ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਇਸ ਵੇਲੇ ਕੀਤੀਆਂ ਜਾ ਰਹੀਆਂ ਨੇ ਤੇ ਅਸੀਂ ਇਸ ਵੇਲੇ ਜਲੰਧਰ ਦੇ ਮਾਡਲ ਟਾਊਨ ਵਿਖੇ ਮੌਜੂਦ ਹਾਂ। ਤਾਂ ਜੋ ਵੀਰ ਹੈ, ਵੀਰ ਘੁੰਮਣ ਜੋ ਹੈ ਇਸ ਵੇਲੇ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ ਹੈ। ਆਪਣੀ ਦੁਨੀਆ ਭਰ ਦੇ ਵਿੱਚ ਵੱਖਰੀ ਪਹਿਚਾਣ ਬਣਾਉਣ ਵਾਲੇ ਜਿਹੜੇ Varinder Ghuman ਸੀ ਔਰ ਉਹਨਾਂ ਨੇ ਪੂਰੀ ਦੁਨੀਆ ਦੇ ਵਿੱਚ ਆਪਣੇ ਦਮ ਦੇ ਉੱਤੇ, ਅਕਸਰ ਹੁੰਦਾ ਹੈ ਕਿ ਲੋਕ ਕਿਸੇ ਬੈਂਡ ਨਾਲ ਜਾਂ ਕਿਸੇ ਚੀਜ਼ ਨਾਲ ਜੁੜ ਕੇ ਅੱਗੇ ਵਧਦੇ ਨੇ, ਲੇਕਿਨ Varinder Ghuman ਉਹ ਸ਼ਖਸ ਸੀ ਜਿਸ ਨੇ ਕਿ ਆਪਣੀ ਜ਼ੋਰ 'ਤੇ, ਆਪਣੇ ਦਮ 'ਤੇ, ਆਪਣੇ ਸਰੀਰ ਦੇ ਦਮ 'ਤੇ ਪੂਰੀ ਦੁਨੀਆ 'ਚ ਪਹਿਚਾਣ ਬਣਾਈ। ਪਰ ਉਹ ਮਾੜਾ ਦਿਨ ਜਿਸ ਵੇਲੇ ਕਿ ਕੱਲ੍ਹ ਉਹ ਅੰਮ੍ਰਿਤਸਰ ਦੇ ਇੱਕ ਨਿੱਜੀ ਹਸਪੀਟਲ ਵਿੱਚ ਜਾਂਦੇ ਨੇ ਤਾਂ ਉੱਥੇ ਉਹ ਇਲਾਜ ਕਰਵਾਉਣ ਵਾਸਤੇ ਜਾਂਦੇ ਨੇ, ਤਾਂ ਉੱਥੇ ਅਚਾਨਕ ਦੋ ਵਾਰ ਕਾਰਡੀਅਕ ਅਰੈਸਟ ਆਇਆ, ਤਾਂ ਜਿਸ ਕਾਰਨ ਉਹਨਾਂ ਨੂੰ ਆਪਣੀ ਜਾਨ ਦੇਣੀ ਪਈ। ਇਹ ਉਸ ਤੋਂ ਬਾਅਦ ਭਾਵੁਕ ਕਰਨ ਵਾਲੀਆਂ ਤਸਵੀਰਾਂ ਸਾਰਾ ਦਿਨ ਦੇਖਣ ਨੂੰ ਮਿਲੀਆਂ, ਪਰ ਹੁਣ ਜੋ ਹੈ ਸਤਿਨਾਮ ਵਾਹਿਗੁਰੂ ਦਾ ਜਾਪ ਕੀਤਾ ਜਾ ਰਿਹਾ। ਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਤਾਂ ਸਤਿਨਾਮ ਵਾਹਿਗੁਰੂ ਦਾ ਜਾਪ ਕਰਕੇ ਤੁਸੀਂ ਵੇਖੋ ਕਿ ਸੰਗਤਾਂ ਜਿਹੜੀਆਂ ਨੇ ਇਸ ਵੇਲੇ ਨਜ਼ਰ ਆ ਰਹੀਆਂ ਨੇ, ਚਾਹੇ ਕੋਈ ਵੀ ਕਿਸੇ ਵੀ ਖੇਤਰ 'ਚ ਹੋਵੇ, ਚਾਹੇ ਰਾਜਨੀਤਿਕ ਹੋਵੇ, ਸਮਾਜ ਸੇਵਕ ਹੋਵੇ, ਹਰ ਕੋਈ ਸ਼ਖਸ ਜਿਹੜਾ ਹੈ ਇਸ ਵੇਲੇ ਸ਼ਰਧਾ ਦੇ ਫੁੱਲ ਭੇਟ ਕਰਦਾ ਔਰ ਇਸ ਮਹਾਨ ਯੋਧੇ ਨੂੰ ਜਿਹੜਾ ਹੈ ਸ਼ਰਧਾਂਜਲੀ ਦੇ ਰਿਹਾ ਹੈ। ਸਾਰੀ ਜ਼ਿੰਦਗੀ ਇਹ ਸ਼ਖਸ ਨੂੰ ਯਾਦ ਕੀਤਾ ਜਾਏਗਾ, ਕਿਉਂਕਿ ਇਸ ਸ਼ਖਸ ਨੇ ਦੁਨੀਆ ਭਰ ਦੇ ਵਿੱਚ ਆਪਣੀ ਇੱਕ ਅਲੱਗ ਪਹਿਚਾਣ ਬਣਾਈ। ਤਾਂ ਦੱਸਣਾ ਚਾਹਾਂਗੇ ਕਿ ਕੱਲ੍ਹ ਅੰਮ੍ਰਿਤਸਰ ਦੇ ਫੋਰਟਿਸ ਹਸਪੀਟਲ ਦੇ ਵਿੱਚ ਜਿਸ ਵੇਲੇ ਉਹ ਜਾਂਦੇ ਨੇ ਆਪਣੀ ਮੋਢੇ ਦੀ ਸਰਜਰੀ ਕਰਾਉਣ, ਤਾਂ ਅਚਾਨਕ ਜਿਹੜਾ ਹੈ ਉਹਨਾਂ ਦੀ ਤਬੀਅਤ ਖਰਾਬ ਹੁੰਦੀ ਹੈ। ਤਬੀਅਤ ਖਰਾਬ ਹੋਣ ਤੋਂ ਬਾਅਦ ਉਹ ਉਹਨਾਂ ਨੂੰ ਕਾਰਡੀਅਕ ਅਰੈਸਟ ਆਉਂਦਾ ਹੈ ਤੇ ਉਸ ਤੋਂ ਬਾਅਦ ਡਾਕਟਰਸ ਜਿਹੜੇ ਨੇ ਉਹਨਾਂ ਨੂੰ ਬਚਾ ਨਹੀਂ ਪਾਉਂਦੇ। ਤਾਂ ਤਰਵੰਜਾ ਸਾਲ ਦੀ ਉਮਰ ਦੇ ਵਿੱਚ ਜਿਹੜਾ ਹੈ ਘੁੰਮਣ ਜਿਹੜੇ ਨੇ ਇਸ ਦੁਨੀਆ ਨੂੰ ਸੰਦੀਵੀ ਵਿਛੋੜਾ ਦੇ ਕੇ ਚਲੇ ਗਏ। ਤਾਂ ਉਸ ਤੋਂ ਬਾਅਦ ਉਹਨਾਂ ਦਾ ਸੰਸਕਾਰ ਅੱਜ ਕੀਤਾ ਜਾ ਰਿਹਾ, ਉਹਦੀ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ। ਵੱਖ-ਵੱਖ ਸ਼ਖਸੀਅਤਾਂ, ਸੁਸ਼ੀਲ ਕੁਮਾਰ ਰਿੰਕੂ, ਪ੍ਰਗਟ ਸਿੰਘ ਤੇ ਹੋਰ ਵੀ ਜਿਹੜੇ ਸਿਆਸੀ ਆਗੂ ਨੇ ਜਾਂ ਸਮਾਜਿਕ ਲੋਕ ਨੇ, ਉਹਨਾਂ ਦੇ ਇੱਥੇ ਪਹੁੰਚੇ ਨੇ ਔਰ ਸੁਨੇਹਾ ਇਹੋ ਹੀ ਦਿੱਤਾ ਜਾ ਰਿਹਾ ਹੈ ਕਿ ਪੰਜਾਬ ਦਾ ਇਹ ਹੀਰੋ ਜੋ ਕਿ ਹਮੇਸ਼ਾ ਜਾਣਿਆ ਜਾਏਗਾ ਆਪਣੇ ਕੰਮ ਵਾਸਤੇ, ਆਪਣੇ ਨਾਮ ਵਾਸਤੇ, ਔਰ ਉਹ ਅੱਜ ਛੱਡ ਕੇ ਜਾ ਚੁੱਕਾ ਹੈ।
Varinder Ghuman ਹਰ ਕੋਈ ਸ਼ਖਸ ਨਾਲ ਮਿਲਣਸਾਰ ਸੀ। ਜਦੋਂ ਵੀ ਕਿਸੇ ਨੂੰ ਮਿਲਦੇ ਸੀ ਤਾਂ ਹਰ ਕੋਈ ਸ਼ਖਸ ਕਹਿੰਦਾ ਸੀ ਕਿ ਮੈਂ ਦੋ ਦਿਨ ਪਹਿਲਾਂ ਮਿਲਿਆ ਹਾਂ ਜਾਂ ਤਿੰਨ ਦਿਨ ਪਹਿਲਾਂ ਮੇਰੀ ਮੁਲਾਕਾਤ ਹੋਈ ਹੈ। ਤਾਂ ਮੁਲਾਕਾਤ ਲਗਾਤਾਰ ਚੱਲਦੀ ਰਹਿੰਦੀ ਸੀ, ਪਰ ਹਰ ਕਿਸੇ ਨੂੰ ਮਿਲਣ ਵਾਲਾ ਸ਼ਖਸ ਅੱਜ ਦੁਨੀਆ ਨੂੰ ਛੱਡ ਕੇ ਜਾ ਰਿਹਾ ਹੈ ਔਰ ਉਹਨਾਂ ਦਾ ਅੰਤਿਮ ਰਸਮਾਂ ਜਿਹੜੀਆਂ ਨੇ ਉਹ ਅਸੀਂ ਤੁਹਾਨੂੰ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਬਹੁਤ ਇਹ ਜਿਹੜੇ ਪਲ ਹੁੰਦੇ ਨੇ ਕਾਫੀ ਔਖੇ ਹੁੰਦੇ ਨੇ, ਕਿਉਂਕਿ ਜਦੋਂ ਅੰਤਿਮ ਜਦੋਂ ਅਗਨੀ ਦੇਣੀ ਹੁੰਦੀ ਹੈ ਔਰ ਅੰਤਿਮ ਸੰਸਕਾਰ ਜਿਹੜਾ ਹੈ ਸਭ ਤੋਂ ਟਫ ਹੁੰਦਾ ਹੈ ਕਿ ਉਸ ਦੇ ਵਿੱਚ ਲੋਕ ਜ਼ਰੂਰ ਭਾਵੁਕ ਹੁੰਦੇ ਨੇ। ਪਰਿਵਾਰ ਵਾਸਤੇ ਬਹੁਤ ਵੱਡਾ ਹੈ, ਕਿਉਂਕਿ ਬਾਕੀ ਲੋਕ ਤਾਂ ਠੀਕ ਹੈ ਦੋ ਚਾਰ ਪੰਜ ਦਿਨ ਬਾਅਦ ਚਲੇ ਜਾਣਗੇ, ਪਰ ਜੋ ਪਰਿਵਾਰ ਹੈ ਉਸ ਦੇ ਵਾਸਤੇ ਇਹ ਸਦਮਾ ਹਮੇਸ਼ਾ ਬਣਿਆ ਰਹੇਗਾ ਕਿ ਆਖਿਰਕਾਰ ਉਹ ਕਿਹੜੀ ਮਨਹੂਸ ਘੜੀ ਸੀ ਜਿਸ ਵੇਲੇ ਕਿ ਉਹ ਹਸਪੀਟਲ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹ ਇੱਕ ਹਾਦਸਾ ਜਿਹਨੂੰ ਅਸੀਂ ਕਹਿ ਸਕਦੇ ਹਾਂ ਉਸਦਾ ਸ਼ਿਕਾਰ ਹੋਏ ਤਾਂ ਉਹਨਾਂ ਨੂੰ ਆਪਣੀ ਜਾਨ ਗਵਾਉਣੀ ਪਈ। ਤਸਵੀਰਾਂ ਤੁਹਾਨੂੰ ਅਸੀਂ ਜਲੰਧਰ ਤੋਂ ਸਾਂਝੀਆਂ ਕਰ ਰਹੇ ਹਾਂ। ਜਲੰਧਰ ਦੇ ਸ਼ਮਸ਼ਾਨ ਘਾਟ 'ਤੇ ਮੌਜੂਦ ਹਾਂ ਤਾਂ ਇੱਥੇ ਇਸ ਵੇਲੇ ਜੋ ਹੈ ਉਹ ਹੀਰਾ ਜਿਹੜਾ ਹੈ ਇਸ ਵੇਲੇ
ਬਾਲੀਵੁੱਡ ਜਾ ਕੇ ਵੀ ਵੱਡੇ ਐਕਟਰ ਦੇ ਨਾਲ ਉਹਨੇ ਕੰਮ ਕੀਤਾ।
ਵਿਛੋੜਾ ਦੇ ਚੁੱਕਾ ਹੈ। ਤਾਂ ਬਹੁਤ ਸਾਰੇ ਲੋਕ ਇਸ ਵੇਲੇ ਇੱਥੇ ਲੀਡਰ ਸਾਹਿਬਾਨ ਵੀ ਪਹੁੰਚੇ ਨੇ। ਤਾਂ ਤਸਵੀਰ ਤੁਹਾਨੂੰ ਵਿਖਾ ਰਹੇ ਹਾਂ ਇਸ ਵੇਲੇ, ਜੋ ਕਿ ਤੁਸੀਂ ਆਪਣੀ ਟੀਵੀ ਸਕਰੀਨ ਤੇ ਦੇਖ ਰਹੇ ਹੋ ਤੇ
ਵਾਪਰਿਆ, ਅੱਧਾ ਸਾਲ
ਇੱਥੇ ਕੀ ਤੁਹਾਨੂੰ ਦੱਸ ਰਹੇ ਹਾਂ ਕਿ
ਦੇਸ਼ ਲਈ ਬਹੁਤ ਦੁਖਦਾਈ ਹੈ। ਇਸ ਦੁੱਖ ਨੂੰ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਸੋ ਆਓ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰੀਏ ਔਰ ਮੈਂ ਖਾਸ ਕਰਕੇ ਆਪਣੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਉਹਨਾਂ ਵੱਲੋਂ ਔਰ ਆਮ ਆਦਮੀ ਪਾਰਟੀ ਦੇ ਸੁਪਰੀਮੋ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਹੋਣਾ ਵੱਲੋਂ ਇਸ
ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਥੇ, ਤਾਂ ਬਿਲਕੁਲ ਤਸਵੀਰ ਤੁਸੀਂ ਵੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕਾਂ ਦਾ ਇਕੱਠ ਜਿਹੜਾ ਹੈ ਅੱਜ ਇਸ ਨੂੰ ਵਿਦਾਈ ਦੇਣ ਵਾਸਤੇ ਪਹੁੰਚਿਆ ਹੈ ਔਰ ਦੁਖਦ ਪਲ ਨੇ, ਹਰ ਕੋਈ ਵਿਅਕਤੀ ਇਸ ਨੂੰ ਸ਼ਰਧਾ ਦੇ ਫੁੱਲ ਔਰ ਨਮ ਅੱਖਾਂ ਨਾਲ ਵਿਦਾਈ ਦੇ ਰਿਹਾ।
ਦੇ ਵਿੱਚ ਸ਼ਰਧਾ ਸੁਮਨ ਭੇਟ ਕਰਨਾ ਔਰ ਪਰਮਾਤਮਾ ਅੱਗੇ ਅਰਦਾਸ ਕਰਨਾ, ਪਰਮਾਤਮਾ ਇਸ ਪਰਿਵਾਰ ਨੂੰ ਸ਼ਕਤੀ ਦੇਣਾ ਤਾਂ ਕਿ ਪਰਿਵਾਰ, ਪੂਰੇ ਸਮਾਜ ਸੋ ਮੈਂ ਇੱਕ ਵਾਰੀ ਫੇਰ ਸਾਰੇ ਬਹੁਤ ਵੱਡਾ ਇੱਕ ਇੱਥੇ ਦਾ ਇੱਕ ਜਨ ਸਮੂਹ ਖੜਾ ਹੋਇਆ ਹੈ।
ਇਸ ਵੇਲੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਆਗੂ ਮਹਿੰਦਰ ਭਗਤ ਜੀ ਮੌਜੂਦ ਨੇ, ਜੋ ਕਿ ਇਸ ਵੇਲੇ ਜਿਹੜੇ ਨੇ ਮੌਜੂਦ ਨੇ।
ਸੋ ਇਹ ਇਹ ਉਹ ਇਨਸਾਨ ਸੀ ਜਿਹਨੇ ਜੋ ਯੂਥ ਦਾ ਆਈਕਨ ਸੀ, ਯੂਥ ਨੂੰ, ਜਵਾਨਾਂ ਨੂੰ, ਨੌਜਵਾਨਾਂ ਨੂੰ ਆਪਣੇ ਨਾਲ ਜੋੜ ਕੇ ਅੱਛੇ ਰਾਹ ਲਾ ਰਿਹਾ ਸੀ।
ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕੀ ਕਹਿਣਾ ਚਾਹੁੰਦੇ ਨੇ, ਕਿਉਂਕਿ ਨੌਜਵਾਨਾਂ ਵਾਸਤੇ ਇੱਕ ਆਈਕੋਨਿਕ ਪਰਸਨੈਲਿਟੀ ਸੀ ਤਾਂ ਉਸ ਦਾ ਜਿਹੜਾ ਹੈ ਇੱਥੇ ਨਜ਼ਰ ਆ ਰਹੇ ਨੇ।
ਉਹਦਾ ਵਿਛੜਨਾ ਅੱਜ ਦੇਸ਼ ਲਈ ਬਹੁਤ ਵੱਡਾ ਭਾਰੀ ਨੁਕਸਾਨ ਹੈ।
ਸਰ, ਕੀ ਕਹਿਣਾ ਚਾਹੋਗੇ ਅੱਜ ਕਿੱਡਾ ਕੁ ਦੁੱਖ ਦਾ ਦਿਨ ਖਾਸ ਕਰਕੇ ਦੇਸ਼ ਵਾਸਤੇ?
ਦੇਖੋ, ਅੱਜ ਪੰਜਾਬ ਔਰ ਦੇਸ਼ ਲਈ ਬਹੁਤ ਹੀ ਦੁੱਖ ਦੀ ਘੜੀ ਹੈ। ਦੇਖੋ ਕਿ ਇੱਕ ਐਸਾ ਹੋਣਹਾਰ ਬੱਚਾ ਜਿਹਨੇ ਆਪਣੇ ਪੰਜਾਬ ਦਾ ਔਰ ਦੇਸ਼ ਦਾ ਨਾਂ ਦੁਨੀਆ 'ਤੇ ਰੋਸ਼ਨ ਕੀਤਾ। He was international star. ਅੱਜ ਸਾਡੇ ਕੋਲ ਇੱਕ ਇੰਟਰਨੈਸ਼ਨਲ ਸਟਾਰ ਖੁੱਸ ਗਿਆ ਹੈਗਾ। ਉਹਨੇ ਪਰਿਵਾਰ ਲਈ, ਪੰਜਾਬ ਲਈ ਔਰ ਦੇਸ਼ ਲਈ ਇਹ ਬਹੁਤ ਕੁਝ ਕਰਨਾ ਸੀ। ਉਹਦਾ ਅਚਾਨਕ ਜਾਣਾ ਸਾਡੇ ਸਾਰਿਆਂ ਲਈ ਬਹੁਤ ਦੁਖਦਾਈ ਹੈ। ਅਸੀਂ ਇਸ ਦੁੱਖ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ। ਅੱਜ ਮੈਂ ਦੇਖ ਰਿਹਾ ਇਤਨਾ ਵੱਡਾ ਜਨ ਸਮੂਹ ਜੋ ਹੈ, ਇਸ ਗੱਲ ਦਾ ਸਬੂਤ ਹੈ, ਗਵਾਹ ਹੈ ਕਿ ਇਸ ਨੇ ਹਮੇਸ਼ਾ ਸਭ ਦੇ ਨਾਲ ਪਿਆਰ ਪਾਇਆ, ਹਮੇਸ਼ਾ ਮਿਲਣਸਾਰ ਸੀ। ਉਹ ਮੇਰਾ ਛੋਟਾ ਭਾਈ ਸੀ, ਹਮੇਸ਼ਾ ਜਦੋਂ ਮਿਲਣਾ ਮੇਰੇ ਘਰ ਦੇ ਕੋਲ ਉਹਦਾ ਘਰ ਹੈ। ਅਸੀਂ ਲਗਾਤਾਰ ਜਲੰਧਰ ਵੈਸਟ ਦੇ ਵਿੱਚ ਉਹਦਾ ਜੋ ਹੈ ਸਾਰਾ ਪਰਿਵਾਰ ਰਹਿੰਦਾ ਹੈ। ਸੋ ਅੱਜ ਮੇਰੇ ਲਈ ਜਿੱਥੇ ਪਰਿਵਾਰ ਲਈ ਲਾਸ ਹੈ, ਉਹਦੇ ਲਈ ਮੇਰੇ ਲਈ ਵੀ ਇੱਕ ਪਰਸਨਲ ਲਾਸ ਹੈਗਾ ਕਿ ਮੈਂ ਇਸ ਨੂੰ ਬਹੁਤ ਦੁਖੀ ਮਨ ਦੇ ਨਾਲ ਕਹਿ ਰਿਹਾ ਹਾਂ ਕਿ ਅਸੀਂ ਇਸ ਦੁੱਖ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੇ।
ਪੰਜਾਬ ਵਾਸਤੇ ਕਿੱਡੀ ਵੱਡੀ, ਕਿਉਂਕਿ ਇੱਕ ਪਾਸੇ ਨਸ਼ੇ ਦੀ ਮਾਰ, ਦੂਜਾ ਇਸ ਤਰ੍ਹਾਂ ਦੇ ਲੋਕ ਜਿਹੜੇ ਨੇ ਇੱਕ ਨਵੀਂ ਦਿੱਖ ਪੇਸ਼ ਕਰਦੇ ਸੀ।
ਤੁਸੀਂ ਬਿਲਕੁਲ ਸਹੀ ਕਿਹਾ ਹੈਗਾ। ਅੱਜ ਸਮੇਂ ਦੀ ਜੋ ਮੰਗ ਹੈ, ਪੰਜਾਬ ਦੇ ਵਿੱਚ ਜੋ ਯੂਥ ਨਸ਼ੇ ਵੱਲ ਜਾ ਰਿਹਾ, ਇਹ ਬੱਚਾ ਜਿਹੜਾ ਹੈਗਾ Varinder Ghuman ਨੌਜਵਾਨਾਂ ਨੂੰ ਨਸ਼ੇ ਕੋਲੋਂ ਹਟਾ ਕੇ ਜਿੰਮ 'ਚ ਲੈ ਕੇ ਆਉਂਦਾ ਸੀ ਔਰ ਉਹਨਾਂ ਨੂੰ ਪ੍ਰੇਰਿਤ ਕਰਦਾ ਸੀ ਕਿ ਅਸੀਂ ਨਸ਼ਾ ਛੱਡਣਾ ਹੈ ਔਰ ਜੋ ਆਪਣੀ ਜ਼ਿੰਦਗੀ ਨੂੰ ਅੱਛੇ ਰਾਹ ਲਾਉਣਾ ਹੈ। ਔਰ ਉਹਨਾਂ ਦਾ ਇਹੀ was icon for the youth. ਉਹ ਬਹੁਤ ਅੱਛਾ ਕੰਮ ਕਰ ਰਿਹਾ ਸੀ। ਪਰਮਾਤਮਾ ਇਹਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ ਔਰ ਪਰਦਾ ਪਰਿਵਾਰ ਨੂੰ ਦੁੱਖ ਸਹਿਣ ਦੀ ਸ਼ਕਤੀ ਦੇਵੇ।
Varinder Ghuman ਦਾ ਦਾਖਲਾ ਪੰਜਾਬ ਪੈਦਾ ਹੋਇਆ ਇੱਕ ਨੌਜਵਾਨ ਜਲੰਧਰ ਆਉਂਦਾ, ਮਿਹਨਤ ਕਰਦਾ, ਬਾਡੀ ਬਿਲਡਿੰਗ ਦੇ ਉਸ ਮੁਕਾਮ ਦੇ ਉੱਤੇ ਪਹੁੰਚਦਾ ਹੈ, ਦੁਨੀਆ ਜਿਹੜੀ ਹੈ ਕਿ ਉਹਨੂੰ ਨਮਸਕਾਰ ਕਰਦੀ ਹੈ। ਬਹੁਤ ਵੱਡੀਆਂ ਉਪਲਬਧੀਆਂ ਸਾਂਝੀਆਂ ਕੀਤੀਆਂ। ਪੰਜਾਬ ਦੇ ਕੋਈ ਐਸੇ ਸਿੰਗਰ ਨਹੀਂ, ਕਲਾਕਾਰ ਨਹੀਂ, ਚਾਹੇ ਬਾਲੀਵੁੱਡ ਦੀ ਗੱਲ ਕਰੀਏ, ਸਲਮਾਨ ਖਾਨ ਦੇ ਨਾਲ ਉਹਨਾਂ ਸਾਂਝਾ ਕੀਤੀ, ਰਣਵੀਰ ਸਿੰਘ ਦੇ ਨਾਲ ਸਾਂਝਾ ਕੀਤੀ। ਕੁਛ ਦੇਰ ਪਹਿਲਾਂ ਉਹਨਾਂ ਨੇ ਹਨੂੰਮਾਨ ਜੀ ਦਾ ਜਿਹੜਾ ਸੀ ਉਹ ਲੁਧਿਆਣਾ ਸ਼ਰੀਫ ਜਿਹੜਾ ਸੀ ਉਹ ਦਿੱਤਾ ਸੀ, ਇੱਕ ਲੁੰਗੀ ਪਾਇਆ ਸੀ। ਐਸੀ ਹੀ ਲੜੀ।
ਉਹਨਾਂ ਦੀ।
ਇਹ ਤੁਸੀਂ ਪਰਿਵਾਰ ਰੋ ਰਹੇ ਹਨ। ਇਹ ਅਸੀਂ ਪਰਿਵਾਰ ਦਾ ਦੇਖੋ ਕਿਸ ਤਰੀਕੇ ਦੇ ਨਾਲ ਰੋ ਰੋ ਕੇ ਬੁਰਾ ਹਾਲ ਹੈ, ਕਿਉਂਕਿ ਦਰਸ਼ਨ ਜਿਸ ਨੇ ਕਰ ਲਏ, ਉਸ ਤੋਂ ਬਾਅਦ ਹੁਣ ਇਹ Varinder Ghuman ਤੇ ਚੀਕਾਂ ਚਿਹਾੜਾਂ ਵਰਦੀਆਂ ਤੁਸੀਂ ਵੇਖ ਕੇ ਤੁਹਾਡੇ ਦੇ ਨਾਲ ਦੇਖੋ ਇੱਦਾਂ ਦਾ ਸਰੀਰ, ਇੱਦਾਂ ਦਾ ਹੁੰਦਾ।
ਤਾਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ, ਗਮਗੀਨ ਮਾਹੌਲ ਇਸ ਵੇਲੇ ਤੁਹਾਨੂੰ ਨਜ਼ਰ ਆ ਰਿਹਾ ਹੋਵੇਗਾ। ਤਾਂ ਇਹ ਤਸਵੀਰਾਂ ਨੇ ਇਸ ਵੇਲੇ ਜਲੰਧਰ ਦੀਆਂ ਮਾਡਲ ਟਾਊਨ ਦੇ ਸ਼ਮਸ਼ਾਨ ਘਾਟ ਦੀਆਂ ਨੇ, ਜਿੱਥੇ ਕਿ Varinder Ghuman, ਜੋ ਕਿ ਪੰਜਾਬ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਸੀ, ਦੇਸ਼ ਦੀ ਇੱਕ ਬਹੁਤ ਵੱਡੀ ਸ਼ਖਸੀਅਤ ਸੀ, ਦੁਨੀਆ ਭਰ ਦੇ ਵਿੱਚ ਆਪਣਾ ਨਾਮ ਕਮਾਇਆ ਔਰ ਆਪਣੇ ਸਰੀਰ, ਆਪਣੇ ਬਲਬੂਤੇ ਤੇ, ਇਹ ਨਹੀਂ ਕਿ ਕਿਸੇ ਦੇ ਮੋਢਿਆਂ ਤੇ ਰੱਖ ਕੇ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਉਸ ਜਗ੍ਹਾ ਤੇ ਮੌਜੂਦ ਹਾਂ ਜਿੱਥੇ ਕਿ ਸੰਸਕਾਰ ਕੀਤਾ ਜਾ ਰਿਹਾ ਹੈ। ਔਰ Varinder Ghuman ਦੀ ਸ਼ਖਸੀਅਤ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਸੀ ਔਰ ਕਿਸੇ ਨਾਮ ਦਾ ਮੁਹਤਾਜ ਨਹੀਂ ਸੀ, ਕਿਉਂਕਿ ਲੰਬੇ ਸਮੇਂ ਤੋਂ ਉਸਨੇ ਆਪਣੀ ਇੱਕ ਵੱਖਰੀ ਪਹਿਚਾਣ ਬਣਾਈ। ਇੱਕ ਛੋਟੇ ਜਿਹੇ ਪਿੰਡ ਤੋਂ ਉੱਠ ਕੇ ਦੁਨੀਆ ਭਰ ਦੇ ਵਿੱਚ ਆਪਣਾ ਨਾਮ ਬਣਾਇਆ। ਬਾਲੀਵੁੱਡ ਦੇ ਨਾਲ ਨਾਲ ਪੰਜਾਬੀ ਸਿਨੇਮਾ ਔਰ ਖਾਸ ਕਰਕੇ ਜਿਹੜੀ ਇੱਕ ਨਸੀਹਤ ਨੌਜਵਾਨਾਂ ਨੂੰ ਜਿਹੜੀ ਨਸ਼ੇ ਦੇ ਖਿਲਾਫ ਦੇਣੀ ਹੁੰਦੀ ਹੈ, ਉਸ ਦੇ ਵਿੱਚ ਵੱਡਾ ਕੰਮ ਕੀਤਾ। ਆਪਣੀ ਪਹਿਲਵਾਨੀ, ਆਪਣੀ ਫਿਟਨੈਸ, ਆਪਣੇ ਜ਼ੋਰ ਦੇ ਨਾਲ ਦੁਨੀਆ ਭਰ ਦੇ ਵਿੱਚ ਜਾਣੇ ਗਏ। ਪੰਜਾਬ ਦੇ ਰੋਲ ਮਾਡਲ ਸੀ, ਹੀ-ਮੈਨ ਵੱਲੋਂ ਜਾਣੇ ਜਾਂਦੇ ਸੀ ਔਰ ਅਕਸਰ ਨੌਜਵਾਨਾਂ ਨੂੰ ਇਹ ਸੁਨੇਹਾ ਦਿੰਦੇ ਸੀ ਕਿ ਨਸ਼ਿਆਂ ਤੋਂ ਦੂਰ ਰਹੋ ਔਰ ਨਸ਼ੇ ਦੇ ਕੋਹੜ ਨੂੰ ਜਿਹੜਾ ਹੈ ਖਤਮ ਕਰਨ ਦਾ ਕੰਮ ਉਹਨਾਂ ਵੱਲੋਂ ਕੀਤਾ ਜਾ ਰਿਹਾ ਸੀ। ਇੱਕ ਪਰਸਨੈਲਿਟੀ ਸੀ ਔਰ ਉਸ ਪਰਸਨੈਲਿਟੀ ਦੇ ਵਿੱਚ ਉਹ ਦੁਨੀਆ ਭਰ ਦੇ ਵਿੱਚ ਕਾਬਜ ਰਹੇ ਔਰ ਇੱਕ ਵੱਖਰੀ ਪਹਿਚਾਣ ਜਿਹੜੀ ਹੈ ਉਹਨਾਂ ਨੇ ਬਣਾਈ। ਪਰ ਸਮੇਂ ਨੂੰ ਕੁਛ ਹੋਰ ਮਨਜ਼ੂਰ ਸੀ, ਸਮੇਂ ਦਾ ਭਾਣਾ ਵਰਤਿਆ ਔਰ ਇੱਕ ਵੱਡਾ ਲੋਸ ਜਿਹੜਾ ਹੈ ਉਹ ਹੋਇਆ, ਜਿਸ ਨੁਕਸਾਨ ਦੀ ਭਰਪਾਈ ਨਹੀਂ ਕੀਤੀ ਜਾ ਸਕਦੀ। ਉਹ ਨੁਕਸਾਨ।